ਹਾਂਜੀ ਸੈਕਟਰੀ ਸਾਹਿਬ, ਕਿਆ ਪ੍ਰੋਬਲਮ ਆਈ ਅੱਜ?
ਦੇਖੋ ਜੀ, ਅੱਜ ਅਸੀਂ ਇੰਨੇ ਦੁਖੀ ਹਾਂ। ਆਹ ਦਿਖਾਓ, ਪਹਿਲਾਂ ਸਾਰੇ ਪੇੜ ਦਿਖਾਓ ਸਰ ਇਹਨਾਂ ਨੂੰ। ਆਹ ਲਾਈਨ ਦੇਖੋ ਜੀ, ਇਹ ਹੈਗੀ ਹੈ ਜੀ ਨਗਰ ਕੌਂਸਲ ਦੀ ਸੜਕ। ਇਸੇ ਰੋਡ ਦੇ ਉੱਤੇ ਸ਼ਮਸ਼ਾਨ ਘਾਟ ਵੀ ਹੈ, ਇਸੇ ਰੋਡ ਦੇ ਉੱਤੇ ਪੁਲਿਸ ਸਟੇਸ਼ਨ ਹੈ ਔਰ ਇਸੇ ਰੋਡ ਦੇ ਉੱਤੇ ਗਊਸ਼ਾਲਾ ਹੈ, ਇਸੇ ਰੋਡ ਤੇ ਕਮੇਟੀ ਹੈ। ਔਰ ਆਹ ਦੇਖੋ ਜੀ, ਆਹ ਜਿੰਨੇ ਵੀ ਇੱਥੇ ਪੇੜ ਲੱਗੇ ਹੋਏ ਨੇ ਛਾਇਆਦਾਰ, ਇਹ ਘੱਟ ਤੋਂ ਘੱਟ ਵੀ 40-50 ਪੇੜ ਨੇ। ਔਰ ਮੈਂ ਇਸੇ ਕਲੋਨੀ 'ਚ ਰਹਿੰਦਾ ਤੇ ਸਾਨੂੰ ਇੱਥੇ ਰਹਿੰਦੇ ਨੂੰ ਘੱਟ ਤੋਂ ਘੱਟ 30-35 ਸਾਲ ਹੋ ਗਏ। ਔਰ ਮੇਰੇ ਹਿਸਾਬ ਦੇ ਨਾਲ ਜੀ 17-18 ਸਾਲਾਂ ਤੋਂ ਅਸੀਂ ਇਹਨਾਂ ਪੇੜਾਂ ਨੂੰ ਦੇਖਦੇ ਆ ਰਹੇ ਹਾਂ ਤੇ ਸਾਡੀਆਂ ਅੱਖਾਂ ਸਾਹਮਣੇ ਵੱਡੇ ਹੋਏ ਨੇ। ਔਰ ਅੱਜ ਇਹ ਪਤਾ ਲੱਗਿਆ ਕਿ ਇਹ ਸਾਰੇ ਦੇ ਸਾਰੇ ਪੇੜ ਨਗਰ ਕੌਂਸਲ ਦੀ ਪਰਮਿਸ਼ਨ ਦੇ ਨਾਲ ਕੱਟੇ ਜਾ ਰਹੇ ਨੇ। ਔਰ ਜਦੋਂ ਕਿ ਬੜੇ ਦੁੱਖ ਦੀ ਗੱਲ ਆ ਜੀ, ਨਾ ਤੇ ਇੱਥੇ ਕੋਈ ਸੜਕ ਚੌੜੀ ਹੋਣੀ ਹੈ, ਨਾ ਤਾਂ ਜੀ ਇਹ ਆਪਣਾ ਕੋਈ ਜੀਟੀ ਰੋਡ ਹੈ, ਠੀਕ ਹੈ ਜੀ, ਨਾ ਹੀ ਇੱਥੇ ਕੋਈ ਸੜਕ ਚੌੜੀ ਹੋਣੀ ਹੈ ਔਰ ਨਾ ਹੀ ਇਹਦਾ ਕੋਈ ਕਾਰਨ ਦੱਸਿਆ ਜਾ ਰਿਹਾ ਵੀ ਇਹ ਵਾਲੇ ਪੇੜ ਕਿਉਂ ਕੱਟੇ ਜਾ ਰਹੇ ਨੇ। ਇੱਕ ਪਾਸੇ ਜੀ ਮੈਂ ਸ਼ਹਿਰ ਦਾ ਬ੍ਰਾਂਡ ਐਂਬੈਸਡਰ ਹਾਂ ਔਰ ਪਤਾ ਨਹੀਂ ਮੈਂ ਲੱਖਾਂ ਪੌਦੇ ਇਸ ਸ਼ਹਿਰ ਦੇ ਵਿੱਚ ਲਗਵਾਏ ਨੇ ਆਪਣੇ ਹੱਥੀਂ। ਔਰ ਆਹ ਬੰਦੇ ਨੇ ਜੀ, ਇੱਧਰ ਆ ਭਾਈ ਸਾਹਿਬ, ਇਹ ਠੇਕੇਦਾਰ ਨੇ ਜੀ, 2 ਲੱਖ 20-30 ਹਜ਼ਾਰ ਰੁਪਏ ਦਾ 2,70,000 ਦਾ ਠੇਕਾ ਹੋਇਆ।
2,70,000।
ਔਰ ਇਹਨਾਂ ਨੇ ਜੀ, ਆਹ ਦੇਖੋ ਇੱਧਰ।
39 ਪੇੜ ਲਏ।
ਇਸ ਤੋਂ ਪਹਿਲਾਂ ਵਿਰੋਧ ਹੋਇਆ ਸੀਗਾ ਜੀ ਇਹਨਾਂ ਦਾ, ਆਹ ਇਹਨਾਂ ਨੇ ਪੇੜ ਕੱਟਤੇ ਸੀਗੇ ਸਾਹਮਣੇ।
ਦੋ ਛੋਟੇ ਪੇੜ ਹੈ, ਨਾ ਉੱਪਰ ਕੋਈ ਤਾਰਾਂ ਦਾ ਨਾ।
ਉਸ ਤੋਂ ਬਾਅਦ ਦੇ ਵਿੱਚੋਂ ਦੀ ਇਹ ਅੱਜ ਫੇਰ ਆ ਗਏ ਜੀ ਇੱਥੇ ਆਪਣਾ ਪੇੜ ਕੱਟਣ ਵਾਸਤੇ। ਦੇਖੋ ਜੀ, ਕਿੱਡੇ ਦੁੱਖ ਦੀ ਗੱਲ ਹੈ। ਆਹ ਇੰਨੇ ਛਾਇਆਦਾਰ ਪੇੜ ਜੇ ਕਿਤੇ ਕੱਟੇ ਜਾਣਗੇ, ਇੱਕ ਪਾਸੇ ਤਾਂ ਸਾਰਾ ਸ਼ਹਿਰ ਹੀ ਬੰਜਰ ਹੋ ਗਿਆ, ਹਰ ਪਾਸੇ ਬੰਜਰ ਹੀ ਬੰਜਰ, ਹਰ ਪਾਸੇ ਫਲੈਟ ਹੀ ਫਲੈਟ ਬਣ ਗਏ, ਸੁਸਾਇਟੀਆਂ ਹੀ ਸੁਸਾਇਟੀਆਂ ਬਣ ਗਈਆਂ, ਕਿਤੇ ਕੋਈ ਛਾਂ ਨਹੀਂ ਦਿਖਦੀ ਹੈਗੀ। ਇੰਨਾ ਪ੍ਰਦੂਸ਼ਣ ਹੈ ਸ਼ਹਿਰ ਦੇ ਵਿੱਚ, ਇੰਨੀ ਟ੍ਰੈਫਿਕ ਹੈ, ਇੰਨਾ ਹਰ ਪਾਸੇ ਧੂੰਆਂ ਹੀ ਧੂੰਆਂ ਹੈ। ਇੱਕ ਪਾਸੇ ਪੇੜ ਸਾਨੂੰ ਆਕਸੀਜਨ ਦੇ ਰਹੇ ਨੇ, ਜੇ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਇਸ ਤਰੀਕੇ ਨਾਲ ਵੱਢੀ ਜਾਓਗੇ, ਨਾ ਬੇਲੇ ਨਾ ਜੰਗਲ ਰਹਿ ਗਏ, ਨਾ ਰੋਹੀਆਂ ਨਾ ਚੰਡੀਆਂ, ਪੱਧਰੇ ਕਰ ਕਰ ਖੇਤ ਬਣਾ ਲਏ, ਕੰਧਾਂ ਕਰ ਕਰ ਮੰਡੀਆਂ, ਲੁੱਕਾਂ ਪਾ ਪਾ ਸੜਕਾਂ ਬਣੀਆਂ, ਕੀ ਪਈਆਂ ਕੀ ਡੰਡੀਆਂ, ਅੱਧੇ ਆਖਣ ਕਰੀ ਤਰੱਕੀ, ਅੱਧੇ ਕਰਦੇ ਭੰਡੀਆਂ, ਰੱਖਦੇ ਆਸ ਬਦਾਮਾਂ ਵਾਲੀ, ਬੀਜ ਲਸਣ ਦੀਆਂ ਗੰਢੀਆਂ। ਦੇਖੋ ਜੀ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੈਂ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਨਾਲ ਕੋਈ ਸੰਬੰਧ ਨਹੀਂ ਰੱਖਦਾ ਹੈਗਾ। ਮੈਂ ਹੈਗਾ ਇੱਕ ਸਮਾਜ ਸੇਵੀ ਔਰ ਮੈਨੂੰ ਸਰਕਾਰ ਨੇ ਬ੍ਰਾਂਡ ਐਂਬੈਸਡਰ ਬਣਾਇਆ ਗਿਆ ਔਰ ਮੈਂ ਇਹ ਚਾਹੁੰਦਾ ਕਿ ਇਹ ਕਾਰਵਾਈ ਨੂੰ ਰੋਕਿਆ ਜਾਵੇ। ਆਦਰਨੀਯ ਰੰਧਾਵਾ ਸਾਹਿਬ ਨੂੰ ਇਹ ਮੇਰੀ ਵੀਡੀਓ ਜਾਵੇ, ਆਦਰਨੀਯ ਡੀਸੀ ਸਾਹਿਬ ਨੂੰ ਇਹ ਮੇਰੀ ਵੀਡੀਓ ਜਾਵੇ ਔਰ ਮੈਂ ਵੀ ਆਪਣੇ ਵੱਲੋਂ ਦੀ ਇਹ ਵਾਲੀ ਵੀਡੀਓ ਸ਼ੇਅਰ ਕਰਾਂਗਾ। ਸੋ ਕਿਰਪਾ ਕਰਕੇ ਜਾਂ ਜਿੰਨੇ ਵੀ ਲੋਕ ਹੈਗੇ ਨੇ, ਆ ਭਾਜੀ, ਇਹਨਾਂ ਦਾ ਵੀ ਸੁਣੋ ਬਿਆਨ, ਇਹਨਾਂ ਦੇ ਵੀ।
ਫਿਰ ਪੇੜ ਹੈ ਸਾਰੇ।
ਕਿਆ ਨਾਮ ਕਿਆ ਹੈ ਆਪਣਾ?
ਹਰਜਿੰਦਰ ਸਿੰਘ।
ਹਾਂਜੀ, ਆਪਣੀ ਦੁਕਾਨ ਹੈ ਇੱਥੇ?
ਆਪਣੀ ਸ਼ਾਪ ਹੈ ਜੀ ਉਰੇ। ਅਸੀਂ 2013 ਤੇ ਆਏ, ਛੋਟੇ ਛੋਟੇ ਬੂਟੇ ਮਸਾਂ ਪਾਲੇ ਆ ਵੀਰੇ।
ਠੀਕ ਹੈ ਜੀ।
ਇਹ ਅੱਜ ਕੱਟਣ ਲੱਗੇ, ਇਹਨਾਂ ਦਾ ਨੁਕਸਾਨ ਵੀ ਨਹੀਂ ਹੈਗਾ ਕੋਈ।
ਕਿਆ ਨਾਮ ਵੀਰ ਆਪਣਾ?
ਮੇਰਾ ਨਾਮ ਪੁਨੀਤ ਹੈ ਜੀ।
ਪੁਨੀਤ ਜੀ, ਇਹ ਅੱਜ ਪੇੜ ਵੱਢ ਰਹੇ ਆ ਇਹ, ਤਾਂ ਕਿਆ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ ਭਾਜੀ। ਭਾਜੀ, ਬਹੁਤ ਬੁਰਾ ਹਾਲ ਹੈ ਜੀ, ਇਹ ਗਲਤ ਵੱਢ ਰਹੇ ਨੇ। ਛੋਟੇ ਛੋਟੇ ਲਾਏ ਸੀ ਬਿਲਕੁਲ ਅਸੀਂ।
ਅੱਛਾ, ਤੁਸੀਂ ਲਾਏ ਸੀਗੇ?
ਹਾਂਜੀ, ਆਪ ਲਾ ਕੇ ਕੇਅਰ ਕਰਦੇ ਰਹੇ ਹਾਂ ਅਸੀਂ ਬਿਲਕੁਲ। ਹੁਣ ਬਹੁਤ ਦੁੱਖ ਲੱਗ ਰਿਹਾ ਵੀ ਵੱਢ ਰਹੇ ਨੇ, ਜਦ ਕਿ ਇਹਨਾਂ ਦਾ ਕੋਈ ਹਾਨੀਕਾਰਕ ਕੋਈ ਇਹਨਾਂ ਨੂੰ ਉਹ ਨਹੀਂ ਹੈਗਾ ਵੀ ਇਹ ਕੋਈ ਕੀ ਕਰ ਰਹੇ ਨੇ। ਕੋਈ ਟ੍ਰੈਫਿਕ ਇਸ਼ੂ ਨਹੀਂ, ਕੋਈ ਸੜਕ ਨਹੀਂ ਚੌੜੀ ਹੋ ਰਹੀ। ਇਹ ਬਹੁਤ ਉਹ ਹੈ, ਰੋਕਿਆ ਜਾਵੇ। ਦੇਖੋ, ਐਮਸੀ ਰੋਡ, ਥਾਣਾ, ਗੁਰਦੁਆਰਾ ਸਾਰੇ ਇੱਥੇ ਨੇ ਜੀ, ਗਊਸ਼ਾਲਾ ਇੱਧਰ। ਇਸ ਕਰਕੇ ਸਭ ਨੂੰ ਆਪਣਾ ਡੀਸੀ ਸਾਹਿਬ ਨੂੰ ਬੇਨਤੀ ਹੈ ਵੀ ਇਹਨੂੰ ਰੋਕਿਆ ਜਾਵੇ, ਬਹੁਤ ਨਜਾਇਜ਼।
ਕਿਆ ਨਾਮ ਹੈ ਆਪਣਾ?
ਆਪਣਾ ਨਾਮ ਪੰਕਜ ਕੁਮਾਰ ਹੈ ਜੀ।
ਪੰਕਜ ਕੁਮਾਰ ਜੀ। ਪੰਕਜ, ਮੈਂ ਜਿਹੜੇ ਪੇੜ ਕੱਟ ਰਹੇ, ਇਹਦੀ ਕਦੋਂ ਲਈ ਸੀ ਪਰਮਿਸ਼ਨ?
इसकी बोली ली थी जी, अखबार में पढ़ के आए थी जी, ਬੋਲੀ ਲਈ।
ਅੱਛਾ, ਬੋਲੀ ਲਈ। ਅੱਛਾ, ਤੁਸੀਂ ਇਹਨਾਂ ਦੀ ਉਹ ਲੈਂਦੇ, ਠੇਕੇਦਾਰੀ ਲੈਂਦੇ?
ਹਾਂ ਜੀ, ਠੇਕੇਦਾਰੀ ਕਰਾਂ।
ਠੀਕ ਹੈ ਜੀ। ਕਿੰਨੇ ਦੀ ਬੋਲੀ ਲੱਗੀ ਹੈ?
2,70,000 में।
ਕਿੰਨੇ ਪੇੜ ਹੈ?
39 पेड़, एक तो लेकर 39 पेड़ लगा।
ਇਹਨਾਂ ਦਾ ਕੋਈ ਰਸਤੇ 'ਚ ਅੜਿੱਕਾ ਕਿ ਕਿਉਂ ਕੱਟ ਰਹੇ ਜੀ, ਕਿਆ ਹੈ?
पता नहीं जी, बोली हुई थी।
अच्छा।
अपन बोली में ली है।
ਤੇ ਸਾਰੇ ਹਰੇ ਭਰੇ ਪੇੜ ਕੱਟ?
हाँ जी, सब हरे पेड़ है, वहाँ से लेकर ना उस कोने लग 39 पेड़ गिन कर लेने जी मान लो।
ਠੀਕ ਹੈ ਜੀ, ਠੀਕ ਹੈ। ਦੇਖ ਰਹੇ ਆ ਇਹ ਪੇੜ ਜਿਹੜੇ ਨਗਰ ਕੌਂਸਲ ਰੋਡ ਤੇ ਕੱਟੇ ਗਏ ਆ, ਹਰੇ ਭਰੇ ਪੇੜ ਹੈ, ਜਿਸਦਾ ਕਿ ਲੋਕ ਵਿਰੋਧ ਕਰ ਰਹੇ ਆ। ਇੱਕ ਪਾਸੇ ਤਾਂ ਜ਼ੀਰਕਪੁਰ ਜਿਹੜਾ ਇੱਕ ਸ਼ਹਿਰ ਆ, ਇਹ ਕੰਕਰੀਟ ਦਾ ਸ਼ਹਿਰ ਬਣਦਾ ਜਾ ਰਿਹਾ। ਪੇੜ ਚਾਰੇ ਪਾਸੇ ਕਿਤੇ ਵੀ ਨਹੀਂ ਹੈਗੇ ਤੇ ਜਿੱਥੇ ਹੈਗੇ ਆ, ਇਹ ਪਤਾ ਨਹੀਂ ਕਿਉਂ ਇਹਨਾਂ ਨੂੰ ਕੱਟਣ ਦੀ ਪਰਮਿਸ਼ਨ ਦਿੱਤੀ ਜਾ ਰਹੀ ਹੈ। ਲੋਕਾਂ ਵੱਲੋਂ ਬੇਨਤੀ ਕੀਤੀ ਹੈ ਕਿ ਇਸ ਪਰਮਿਸ਼ਨ ਨੂੰ ਰੱਦ ਕੀਤਾ ਜਾਵੇ।